ਪਾਤਰ ਨੂੰ ਵਿਦਾ ਕਰਦਿਆਂ ਸਭ ਨੇ ਗੱਲ ਨਾਲ ਰੋਣਾ ਹੈ। ਤਾਂ ਅੱਜ ਅਸਲੀਅਤ ਕਹਿ ਲਓ ਜਾਂ ਫਿਰ ਜਦੋਂ ਸੱਚ ਹੋਇਆ, ਜਦੋਂ ਪਾਤਰ ਸਾਹਿਬ ਇਸ ਦੁਨੀਆ ਨੂੰ ਛੱਡ ਚਲੇ ਗਏ, ਤਾਂ ਕੀ ਕੁਝ ਨਜ਼ਰ ਆ ਰਿਹਾ, ਉਸ ਬਾਰੇ ਵੀ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਬਈ ਗੱਲ ਤਾਂ ਬਿਲਕੁਲ ਸੱਚੀ ਲਿਖੀ ਤੁਸੀਂ, ਪਾਤਰ ਸਾਹਿਬ ਨੂੰ ਵਿਦਾ ਕਰਦਿਆਂ ਸਭ ਨੇ ਗੱਲ ਨਾਲ ਰੋਣਾ ਹੈ। ਤੇ ਮਨ ਦੇ ਵਿੱਚ ਕਦੋਂ ਤੁਸੀਂ ਖਿਆਲ ਆਇਆ ਸੀ, ਕਦੋਂ ਤੁਸੀਂ ਇਹ ਕਿਤਾਬ ਲਿਖੀ ਸੀਗੀ ਤੇ ਇਸ ਨੂੰ ਕਿਸ ਨੇ ਰਿਲੀਜ਼ ਕੀਤਾ ਸੀ?
ਹਾਂਜੀ, ਲਿਖਣ ਦਾ ਸ਼ੌਂਕ ਤਾਂ ਮੈਨੂੰ ਕਾਫੀ ਦੇਰ ਤੋਂ ਸੀਗਾ, ਪਰ ਜਿੱਦਾਂ ਮੇਰੇ ਇੱਕ ਫਰੈਂਡ ਸਰਕਲ ਸੀਗੇ, ਉਹਨਾਂ ਨੇ ਮੈਨੂੰ, ਜਿੱਦਾਂ ਅਸੀਂ ਪਾਤਰ ਸਾਹਿਬ ਨੂੰ ਸੁਣਦੇ ਰਹਿੰਦੇ ਸੀ, ਇਹਨਾਂ ਦੀਆਂ ਲਿਖੀਆਂ ਰਚਨਾਵਾਂ ਨੂੰ, ਜਿਨ੍ਹਾਂ ਨੂੰ ਸੁਣ ਸੁਣ ਕੇ, ਪੜ੍ਹ ਪੜ੍ਹ ਕੇ ਸਾਨੂੰ ਇਸ ਤਰ੍ਹਾਂ ਦਾ ਇੱਕ ਚੇਟਕਾ ਜਿਹੀ ਲੱਗੀ ਮਨ ਦੇ ਅੰਦਰ, ਹੈ ਨਾ। ਲਿਖਣ ਦਾ ਸ਼ੌਂਕ ਤਾਂ ਕਾਫੀ ਦੇਰ ਤੋਂ ਸੀਗਾ, ਪਰ ਜਦੋਂ ਅਸੀਂ ਇਹਨਾਂ ਨੂੰ ਸੁਣਦੇ ਸੀਗੇ ਤਾਂ ਉਹ ਇੱਕੋ ਜਿਹੜੀ ਚੰਗਿਆਰੀ ਸੀ, ਉਹ ਇੱਕ ਅੱਗ ਬਣ ਕੇ ਬਲਦੀ ਸੀਗੀ, ਹੈ ਨਾ ਜੀ। ਫਿਰ ਮੈਂ ਹੌਲੀ ਹੌਲੀ ਇਹਨੂੰ ਇੱਕ ਕਿਤਾਬ ਦੇ ਰੂਪ ਦੇ ਵਿੱਚ ਧਾਰਨ ਕੀਤਾ। ਮੇਰੀ ਆਪਣੀ ਲਿਖੀ ਕਿਤਾਬ ਦੇ ਵਿੱਚ ਹੀ ਇੱਕ ਕਵਿਤਾ ਵਾ, ਜਿਹੜੀ ਮੈਂ ਪਾਤਰ ਸਾਹਿਬ ਨੂੰ ਅੱਜ ਉਹਨਾਂ ਦੇ ਭੋਗ 'ਤੇ ਉਹਨਾਂ ਦੀ ਸ਼ਰਧਾਂਜਲੀ ਵਜੋਂ ਅਰਪਿਤ ਕਰ ਰਿਹਾ ਹਾਂ।
ਅੱਛਾ, ਲਾਈਨ ਤੁਸੀਂ ਲਿਖੀ ਹੈ, ਪਾਤਰ ਨੂੰ ਵਿਦਾ ਕਰਦਿਆਂ ਸਭ ਨੇ ਗੱਲ ਲੱਗ ਰੋਣਾ ਹੈ, ਇਹ ਮਨ ਦੇ ਵਿੱਚ ਖਿਆਲ ਕਦੋਂ ਆਇਆ ਸੀਗਾ?
ਇਹ ਪਾਤਰ ਨੂੰ ਵਿਦਾ ਕਰਦਿਆਂ, ਇਹ ਤਾਂ ਜਿਸ ਦਿਨ ਇਹਨਾਂ ਨੂੰ ਅਸੀਂ ਵਿਦਾ ਕੀਤਾ ਉਸੇ ਦਿਨ ਆਇਆ ਖਿਆਲ, ਕਿਉਂਕਿ ਵੈਸੇ ਜਿਹੜੀ ਜਿਹੜਾ ਇਹਦਾ ਕਵਿਤਾ ਦਾ ਸਿਰਲੇਖ ਸੀਗਾ, ਉਹ ਸੀਗਾ ਕਿ ਮੈਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ, ਹੈ ਨਾ ਜੀ। ਇਹ ਪਾਤਰ ਸਾਹਿਬ ਦੇ ਵੱਲੋਂ ਅਸੀਂ ਜਾਣੀ ਕਿ ਕਹਿ ਰਹੇ ਹਾਂ ਕਿ ਜਦੋਂ ਪਾਤਰ ਸਾਹਿਬ ਆਪ ਕਿਤੇ ਗੱਲ ਕਰਦੇ ਹੋਣਗੇ ਜਾਂ ਇਸ ਦੁਨੀਆ ਤੋਂ ਦੂਰ ਜਾਂ ਇੱਧਰ ਜਾਂ ਕਿਤੇ, ਉਹ ਕਹਿੰਦੇ ਮੈਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ। ਜਿੱਦਾਂ ਇਹਦੇ ਵਿੱਚ ਲਿਖਿਆ ਸੀ, ਕਹਿੰਦਾ ਵਿਆਹ ਵਰਗਾ ਮਾਹੌਲ ਹੋਣਾ ਹੈ। ਜਦੋਂ ਆਪਾਂ ਨੂੰ ਮਿਲਦੇ ਹਾਂ ਤਾਂ ਵਿਆਹ ਵਰਗਾ ਮਾਹੌਲ ਹੁੰਦਾ ਨਾ, ਹਰ ਇੱਕ ਬੰਦਾ ਮਿਲਦਾ ਆ ਕੇ। ਕਹਿੰਦਾ ਵਿਆਹ ਵਰਗਾ ਮਾਹੌਲ ਹੋਣਾ ਏ, ਮੈਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਏ, ਬਸ ਚਾਰ ਕੁ ਦਿਨਾਂ ਦਾ ਰੋਣਾ ਧੋਣਾ ਏ, ਫਿਰ ਤਾਂ ਉਹੀ ਹੋਣਾ ਸੀ ਜੋ ਪਹਿਲਾਂ ਹੁੰਦਾ ਸੀ, ਫਿਰ ਤਾਂ ਉਹੀ ਹੁੰਦਾ ਜੋ ਪਹਿਲਾਂ ਹੋਣਾ ਸੀ।
ਬਾਈ ਬੜੀ ਤੁਸੀਂ ਪਾਤਰ ਸਾਹਿਬ ਨੂੰ ਮਿਲੇ ਹੋ? ਜਦੋਂ ਤੁਸੀਂ ਇਹ ਕਿਤਾਬ ਲਿਖੀ ਉਦੋਂ ਤੁਸੀਂ ਮਿਲੇ?
ਪਾਤਰ ਸਾਹਿਬ ਨੂੰ ਮੇਰੀ ਜ਼ਿਆਦਾ ਕੋਈ ਵੱਡੀ ਮੁਲਾਕਾਤ ਨਹੀਂ ਹੈਗੀ, ਬਸ ਉਹਨਾਂ ਨੂੰ ਦੇਖ ਕੇ ਹੀ ਅਸੀਂ ਇਹੀ ਸੋਚਦੇ ਰਹਿੰਦੇ ਸੀ ਕਿ ਜਦੋਂ ਉਹਨਾਂ ਨੂੰ ਯੂਟਿਊਬ 'ਤੇ ਦੇਖਣਾ, ਸਾਨੂੰ ਇੱਦਾਂ ਲੱਗਦਾ ਸੀ ਕਿ ਸਾਡੇ ਨਾਲ ਹੀ ਨੇ ਉਹ। ਉਹ ਆਪਣੀਆਂ ਗੱਲਾਂ ਦੇ ਨਾਲ, ਬੋਲਾਂ ਦੇ ਨਾਲ, ਦੂਜੇ ਬੰਦੇ ਨਾਲ ਇੱਦਾਂ ਦਾ ਸੰਬੰਧ ਬਣਾ ਲੈਂਦੇ ਸੀ ਕਿ ਸਾਨੂੰ ਲੱਗਦਾ ਹੀ ਨਹੀਂ ਸੀਗਾ ਕਿ ਉਹ ਸਾਡੇ ਤੋਂ ਦੂਰ ਨੇ ਉਹ।
ਅੱਜ ਜਦੋਂ ਪਤਾ ਲੱਗਾ ਕੁਝ ਦਿਨ ਪਹਿਲਾਂ ਪਾਤਰ ਸਾਹਿਬ ਦਾ ਦੇਹਾਂਤ ਹੋਇਆ, ਮਨ ਦੇ ਵਿੱਚ ਖਿਆਲ?
ਬਹੁਤ ਬਹੁਤ ਟੋਟਲੀ ਸ਼ੌਕਡ ਵੀ, ਜਾਣੀ ਕਿ ਜਿੱਦਾਂ ਪੈਰਾਂ ਥੱਲਿਓਂ ਜ਼ਮੀਨ ਨਿਕਲਦੀ ਹੁੰਦੀ ਨਾ, ਜਿੱਦਾਂ ਆਪਾਂ ਕਹਿੰਦੇ ਵੀ ਇੱਕ ਚੀਜ਼ ਦਾ ਇੱਕਦਮ ਰੁਕ ਜਾਣਾ ਨਾ, ਸਾਡੇ ਸਾਹਿਤਕ ਨੂੰ ਇੱਕ ਰੁ ਰੁਕਣ ਵਾਲਾ ਹਿਸਾਬ ਹੋਇਆ। ਮੈਂ ਉਹਨਾਂ ਨਾਲ ਵੀ ਇਹੀ ਗੱਲ ਕੀਤੀ ਕਿ ਸਾਨੂੰ ਹੁਣ ਉਹ ਇੱਕ ਧੱਕਾ ਕਿਸ ਤਰ੍ਹਾਂ ਲੱਗੂਗਾ ਜਿਹੜੇ ਧੱਕੇ ਨਾਲ ਅਸੀਂ ਆਪਣੀ ਸਾਹਿਤ ਨੂੰ ਅੱਗੇ ਤੋਰਨਾ। ਉਹ ਪਾਤਰ ਸਾਹਿਬ ਤੋਂ ਬਿਨਾਂ ਮੈਨੂੰ ਨਹੀਂ ਸੀ ਲੱਗਦਾ ਕਿ ਕੋਈ ਕਰ ਸਕਦਾ ਵਾ, ਪਰ ਸਾਨੂੰ ਉਡੀਕ ਰਹਿ ਗਈ। ਉਹਨਾਂ ਦੇ ਬੋਲਾਂ ਨਾਲ ਵੀ ਸਾਨੂੰ ਇੱਕ ਬਹੁਤ ਵੱਡਾ, ਜਾਣੀ ਕਿ ਅਸੀਂ ਤੁਰੇ ਰਵਾਂਗੇ ਹੌਲੀ ਹੌਲੀ, ਅਸੀਂ ਉਹਨਾਂ ਦੇ ਉਪਦੇਸ਼ ਤੋਂ ਜਾਂ ਉਹਨਾਂ ਦੀ ਲਾਈਨ ਤੋਂ ਕਦੀ ਵੀ ਭਟਕਾਂਗੇ ਨਹੀਂ। ਅਸੀਂ ਹੌਲੀ ਹੌਲੀ ਜਿੰਨੇ ਜੋਗੇ ਹੈਗੇ ਆ ਉਹਨਾਂ ਦੇ ਮਗਰ, ਉਹਨਾਂ ਦੇ ਰਾਹ 'ਤੇ ਤੁਰੇ ਰਵਾਂਗੇ।
ਤੁਸੀਂ ਅੰਤਿਮ ਅਰਦਾਸ ਤੇ ਪਹੁੰਚੇ ਹੋ ਤੇ ਇਸ ਚੀਜ਼ ਨੂੰ ਤੁਸੀਂ ਭੇਂਟ ਕਰਨ ਲੱਗੇ ਹੋ, ਲੱਗਦਾ ਹੈ ਕਿ ਇਹ ਭੇਂਟ ਤੁਹਾਡੀ ਸਵੀਕਾਰ ਹੋ ਜਾਵੇਗੀ?
ਹਾਂਜੀ ਹਾਂਜੀ।
ਭੇਟ ਸਵੀਕਾਰ ਮੈਨੂੰ, ਮੈਂ ਚਾਹੁੰਦਾ ਨਹੀਂ ਸੀਗਾ ਕਿ ਇਹ ਭੇਟ ਉਹਨਾਂ ਨੂੰ ਸਵੀਕਾਰ ਹੋਵੇ। ਅਸੀਂ ਉਹਨਾਂ ਨੂੰ ਆਪ ਮਿਲਦੇ ਰਹਿੰਦੇ, ਉਹ ਸਾਨੂੰ ਸਵੀਕਾਰ ਰਹਿੰਦੇ, ਅਸੀਂ ਉਹਨਾਂ ਨੂੰ ਸਵੀਕਾਰ ਰਹਿੰਦੇ। ਇਹ ਤਾਂ ਚਲੋ ਹੁਣ ਮੇਰੇ ਮਨ ਦੀ ਇੱਕ ਚੇਸ਼ਟਾ ਸੀਗੀ ਕਿ ਮੈਂ ਅੱਜ ਦੇ ਰਿਹਾ ਵਾਂ ਉਹਨਾਂ ਨੂੰ। ਮੈਂ ਨਾ ਹੁਣ ਚਾਹੁੰਦਾ ਵਾਂ, ਨਾ ਪਹਿਲਾਂ ਕਦੀ ਚਾਹੁੰਦਾ ਸੀ ਕਿ ਉਹਨਾਂ ਨੂੰ ਸਵੀਕਾਰ ਹੋਵੇ, ਕਿਉਂਕਿ ਅਸੀਂ ਚਾਹੁੰਦੇ ਨਹੀਂ ਸੀਗੇ ਕਿ ਉਹ ਸਾਡੇ ਤੋਂ ਦੂਰ ਜਾਣ। ਪਰ ਇਹ ਤਾਂ ਹੁਣ ਇੱਕ ਫੋਰਮੈਲਿਟੀ ਕਹਿ ਸਕਦੇ ਕਿ ਚਲੋ ਸਾਨੂੰ ਕਰਨਾ ਪੈ ਰਿਹਾ ਵਾ, ਪਰ ਅਸੀਂ ਹੱਲੇ ਵੀ ਇਹੀ ਚਾਹੁੰਦੇ ਕਿ ਉਹ ਸਾਡੇ ਤੋਂ ਦੂਰ ਨਹੀਂ, ਉਹ ਆਪਣੀਆਂ ਕਵਿਤਾਵਾਂ ਨਾਲ, ਆਪਣੇ ਸ਼ਬਦਾਂ ਨਾਲ ਹਮੇਸ਼ਾ ਸਾਡੇ ਅੰਗ ਸੰਗ ਹੈਗੇ ਨੇ।
ਸ਼ੁਕਰੀਆ। ਤਾਂ ਬਿਲਕੁਲ ਅ, ਇੱਕ ਕਿਤਾਬ ਇਹਨਾਂ ਨੇ ਲਿਖੀ ਸੀ, ਕੁਝ ਦਿਨ ਪਹਿਲਾਂ ਲਿਖੀ ਸੀ ਕਿਤਾਬ, ਜਿਸ ਦੇ ਵਿੱਚ ਅ, ਲਿਖਿਆ ਕਿ ਪਾਤਰ ਨੂੰ ਵਿਦਾ ਕਰਦਿਆਂ ਸਭ ਨੇ ਗੱਲ ਲ- ਲੱਗ ਰੋਣਾ ਹੈ। ਤਾਂ ਉਹ ਅਸਲ ਦੇ ਵਿੱਚ ਜਦੋਂ ਹੁੰਦਾ ਹੈ ਤਾਂ ਉਦੋਂ ਕੀ ਕੁਝ ਮਾਹੌਲ ਬਣਿਆ ਹੈ ਜਾਂ ਫਿਰ ਕੀ ਅਸਲ ਦੇ ਵਿੱਚ ਹੋਇਆ, ਜਦੋਂ ਇਸ ਅ, ਸ਼ਾਗਿਰਦ ਨੇ ਦੇਖਿਆ ਤਾਂ ਇਸ ਦੇ ਪੈਰ ਦੇ ਥੱਲੇ ਉਹ ਜ਼ਮੀਨ ਖਿਸਕ ਗਈ। ਅੱਜ ਜਦੋਂ ਅ, ਇਸ ਕਿਤਾਬ ਦੀਆਂ ਇੱਕ ਕਵਿਤਾ ਨੂੰ ਜਦੋਂ ਅ, ਭੇਟ ਕਰਨ ਦੇ ਲਈ ਪਹੁੰਚਿਆ ਹੈ ਤਾਂ ਇਸ ਦਾ ਕਹਿਣਾ ਹੈ ਕਿ ਮੈਂ ਕਦੇ ਨਹੀਂ ਚਾਹੁੰਦਾ ਸੀ ਕਿ ਕਿਤਾਬ ਨੂੰ ਭੇਟ ਕਰਾਂ, ਮੈਂ ਕਦੇ ਨਹੀਂ ਚਾਹੁੰਦਾ ਸੀ ਕਿ ਪਾਤਰ ਸਾਹਿਬ ਸਾਡੇ ਤੋਂ ਦੂਰ ਜਾਣ, ਪਰ ਅੱਜ ਇਹ ਭੇਟ ਕਰਨੀ ਪੈ ਰਹੀ ਹੈ। ਅੱਜ ਪਾਤਰ ਸਾਹਿਬ ਸਾਡੇ ਤੋਂ ਦੂਰ ਚੱਲ ਗਏ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Ludhiana.